ਜਿਹੜੀ ਸੰਘਰਸ਼ ਦੀ ਆ ਨਾ ਰੂਪਰੇਖਾ ਲੰਬੀ ਹੋ ਸਕਦੀ ਆ, ਪਰ ਅੰਤ ਦੇ ਵਿੱਚ ਪੰਜਾਬ ਕਦੇ ਹਾਰਿਆ ਨਹੀਂਗਾ।
ਹੁਣ ਲੋਕ ਸਮਝ ਚੁੱਕੇ ਆ ਵੀ ਕਿਹਦੇ ਵਾਸਤੇ ਬੈਠਾ, ਸਿਰਫ ਆਪਣੇ ਵਾਸਤੇ ਹੀ ਬੈਠਾ, ਕਿਸੇ ਆਪਦੇ ਵਾਸਤੇ ਨਹੀਂ ਬੈਠਾ ਗਾ। ਬੰਦੇ ਪਹੁੰਚ ਕੇ ਇਕੱਲੇ ਕੀ ਕਰਨੇ ਘਰੇ ਬੈਠ ਕੇ? ਜਦੋਂ ਜਨਤਾ ਨਾਲ ਹੀ ਹੁੰਦੀ ਹੈ ਕੋਈ ਕਿਸਾਨ ਯੂਨੀਅਨ ਆ, ਕੋਈ ਵੀ ਜਥੇਬੰਦੀ ਆ, ਇਕੱਲਾ ਤਾਂ ਕੋਈ ਨਹੀਂ ਘਰੇ ਹੁੰਦਾ ਜੀ।
ਸੋਚਣਾ ਚਾਹੀਦਾ, ਦੂਜੀਆਂ ਪਾਰਟੀਆਂ ਨੂੰ ਵੀ ਹੋਣਾ ਚਾਹੀਦਾ। ਮੇਰੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਮੈਂ, ਉਹ ਵੀਰੋ, ਆਪਣਾ ਵੀਰ ਆਪਣੀ ਜਾਨ ਲਾਈ ਬੈਠਾ।
ਸੋ ਖਨੌਰੀ ਬਾਰਡਰ ਦੇ ਵਿੱਚ ਮੌਜੂਦ ਆ, ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਹਰ ਇੱਕ ਕਿਸਾਨ ਜਿਹੜਾ ਕਿ ਅੱਜ ਖਨੌਰੀ ਬਾਰਡਰ ਪਹੁੰਚਦੇ, ਤਾਂ ਬਾਈ ਹੋਣੀ ਸੀਗੇ, ਬਾਈ ਹੋਣੀ ਜਾ ਰਹੇ ਸੀਗੇ, ਤਾਂ ਅਸੀਂ ਗੱਲਬਾਤ ਕਰਨ ਦੀ ਬਾਈ ਪਹੁੰਚੇ। ਬਾਈ ਜੀ, ਕਿੱਥੋਂ ਆਏ ਹੋ?
ਪੱਕੇ ਪਿੰਡ ਤੋਂ ਹੈ।
ਇਹ ਕਿੱਥੇ ਪੈਂਦਾ ਬਾਈ ਜੀ?
ਇਹ ਫਰੀਦਕੋਟ ਜ਼ਿਲ੍ਹੇ 'ਚ ਹੈ।
ਫਰੀਦਕੋਟ ਤੋਂ। ਬਾਈ ਜੀ, ਹੌਸਲੇ ਬੁਲੰਦ ਨੇ ਸਾਰਿਆਂ ਦੇ, ਅੱਜ ਤੁਸੀਂ ਵੀ ਅੱਜ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਪਹੁੰਚ ਕੇ ਫਿਰ ਅੱਜ?
ਬਹੁਤ ਚੜ੍ਹਦੀ ਕਲਾ ਵਾਲਾ ਮਾਹੌਲ ਆ ਜੀ। ਅਸੀਂ ਲਗਾਤਾਰ ਪਹਿਲਾਂ ਵੀ ਆਉਂਦੇ ਰਹੇ ਹਾਂ ਇਸ ਮੋਰਚੇ ਦੇ ਮੋਰਚੇ ਦੇ ਵਿੱਚ, ਤੇ ਪਹਿਲਾਂ ਤਾਂ ਅਸੀਂ ਜਿਹੜੇ ਸਾਡੇ ਪ੍ਰਧਾਨ ਜੀ ਭੁੱਖ ਹੜਤਾਲ ਤੇ ਬੈਠੇ ਨੇ ਹਨਾ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤਯਾਬੀ ਲਈ ਅਸੀਂ ਤੰਦਰੁਸਤੀ ਦੀ ਦੁਆਵਾਂ ਕਰਦੇ ਪ੍ਰਮਾਤਮਾ ਅੱਗੇ ਕਿ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਬਾਕੀ ਅੱਜ ਵਾਲਾ ਮਾਹੌਲ ਦੇਖ ਕੇ ਤੇ ਬੜੀ ਖੁਸ਼ੀ ਹੋ ਰਹੀ ਮਨ ਨੂੰ ਕਿ ਸੰਗਤਾਂ ਇੱਕ ਵਾਰੀ ਫੇਰ ਪਹਿਲਾਂ ਜਿਸ ਤਰ੍ਹਾਂ ਦਿੱਲੀ ਮੋਰਚਾ ਲੜਿਆ ਸੀ, ਉਸ ਮੋਰਚੇ ਵਾਂਗ ਵੱਧ ਚੜ੍ਹ ਕੇ ਆ ਰਹੇ ਨੇ।
ਬਿਲਕੁਲ ਬਾਈ ਜੀ, ਜੇਕਰ ਦਿੱਲੀ ਦੀ ਗੱਲ ਕੀਤੀ, ਦਿੱਲੀ ਤੋਂ ਵੀ ਮੈਨੂੰ ਲੱਗਦਾ ਜ਼ਿਆਦਾ ਇਸ ਵਾਰ ਹੜ੍ਹ ਦੇਖਣ ਨੂੰ ਮਿਲਿਆ, ਸਿੱਧੀ ਜੀ ਗੱਲ ਕਹੀ ਜੇ ਆਪਾਂ।
ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਮਾਹੌਲ ਇਦਾਂ ਦਾ ਮਾਹੌਲ ਅਸੀਂ ਛੱਬੀ ਜਨਵਰੀ ਵਾਲੇ ਦਿਨ ਦੇਖਿਆ ਸੀਗਾ, ਉਸ ਦਿਨ ਵੀ ਅਸੀਂ ਉੱਥੇ ਸੀਗੇ, ਉਹ ਉਹ ਮੋਰਚਾ ਵੀ ਅਸੀਂ ਬੜਾ ਗੱਡ ਕੇ ਲੜਿਆ ਸੀਗਾ, ਤੇ ਉਸ ਮੋਰਚੇ ਦੀਆਂ ਦੁਬਾਰਾ ਯਾਦਾਂ ਕਰਾ ਦਿੱਤੀਆਂ ਅੱਜ ਦੇ ਦਿਨ ਨੇ। ਹਾਂਜੀ।
ਕਿਵੇਂ ਲੱਗਦਾ ਬਾਈ, ਪਹਿਲਾਂ ਤਾਂ ਕੇਂਦਰ ਸਰਕਾਰ ਸੁਣ ਨਹੀਂ ਰਹੀ ਸੀ, ਪਹਿਲਾਂ ਵੀ ਨਹੀਂ ਸੁਣੀ, ਦੋ ਸਾਲ ਬਾਅਦ ਸੁਣੀ ਹੈ, ਤਾਂ ਹੁਣ ਵੀ ਫੇਰ ਉਹੀ ਰਵੱਈਏ ਤੇ ਤੁਰ ਗਈ ਆ, ਕਿਵੇਂ ਦੇਖਦੇ ਹੋ, ਕੀ ਲੱਗਦਾ ਇਸ ਵਾਰ ਫਿਰ?
ਨਹੀਂ, ਬਿਲਕੁਲ ਜੀ, ਦੇਖੋ ਜਿਹੜੀ ਸੰਘਰਸ਼ ਦੀ ਆ ਨਾ ਰੂਪਰੇਖਾ ਲੰਬੀ ਹੋ ਸਕਦੀ ਆ, ਪਰ ਅੰਤ ਦੇ ਵਿੱਚ ਪੰਜਾਬ ਕਦੇ ਹਾਰਿਆ ਨਹੀਂਗਾ ਹਨਾ, ਇਹ ਆਪਾਂ ਨੂੰ ਸਭ ਨੂੰ ਪਤਾ ਗਾ। ਉਹ ਮੋਰਚੇ ਦੇ ਵਿੱਚ ਵੀ ਕਈ ਉਤਾਰ ਚੜਾਅ ਆਏ ਸੀ ਹਨਾ, ਅੰਤ ਨੂੰ ਜਿੱਤ ਮੋਰਚੇ ਦੀ ਹੋਈ ਸੀ। ਇਸ ਵਾਰ ਵੀ ਦੁਬਾਰਾ ਮੋਰਚੇ ਦੇ ਵਿੱਚ ਜਿਹੜੀ ਜਾਨ ਆ ਆਪਣੇ ਪ੍ਰਧਾਨ ਜੀ ਨੇ, ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਤੀ ਹੈ, ਤੇ ਦੁਬਾਰਾ ਵੀ ਤੁਸੀਂ ਹੌਲੀ ਹੌਲੀ ਦੇਖਿਓ ਨਤੀਜਾ ਜਿਹੜਾ ਹੈਗਾ ਫਤਿਹ ਹੋਊਗਾ ਮੋਰਚਾ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਲਗਾਤਾਰ ਚਾਲੀ ਦਿਨ ਹੋ ਚੁੱਕੇ ਨੇ ਮਰਨ ਵਰਤ ਨੂੰ, ਤਾਂ ਕੇਂਦਰ ਉੱਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਬਾਰੇ?
ਹਾਂਜੀ, ਚਲੋ ਪ੍ਰਮਾਤਮਾ ਕਰੂਗਾ ਜੀ ਮਿਹਰ। ਹਾਂਜੀ ਹਾਂਜੀ, ਹਮੇਸ਼ਾ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਜੀ। ਹਾਂਜੀ।
ਤੇ ਹੌਸਲੇ ਬਾਈ ਬੁਲੰਦ ਨੇ ਪੂਰੇ?
ਹਾਂਜੀ, ਬੁਲੰਦ ਆ ਜੀ, ਬੁਲੰਦ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੇਖੋ ਹਰ ਇੱਕ ਜਿਹੜਾ ਕਿ ਨੌਜਵਾਨ ਹੈ ਜਾਂ ਕਿਸਾਨ ਹੈ ਉਹ ਪਹੁੰਚ ਰਹੇ ਨੇ, ਤੇ ਬਾਈ ਜੀ ਸਪੈਸ਼ਲ ਇੱਥੇ ਪਹੁੰਚੇ ਨੇ। ਤਾਂ ਦੇਖੋ ਇਹ ਹਰ ਇੱਕ ਕਿਸਾਨ ਦੀ ਅੱਜ ਆਵਾਜ਼ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆ। ਤਾਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਜਿਹੜਾ ਕਿਸਾਨ ਅੱਜ ਖਨੌਰੀ ਬਾਰਡਰ ਤੇ ਪਹੁੰਚਿਆ ਆ। ਤਾਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ, ਦੇਖੋ ਹੱਥ ਵਿੱਚ ਝੰਡੇ ਨੇ, ਤਾਂ ਖਨੌਰੀ ਬਾਰਡਰ ਪਹੁੰਚੇ। ਬਾਈ ਜੀ ਕਿੱਥੋਂ ਆਏ ਹੋ? ਬਾਈ ਜੀ ਕਿੱਥੋਂ ਆਏ ਹੋ?
ਭਾਈ ਫਾਜ਼ਿਲਕਾ ਜ਼ਿਲ੍ਹੇ ਤੋਂ ਆਏ ਜੀ।
ਫਾਜ਼ਿਲਕਾ ਤੋਂ ਆਏ ਹੋ। ਤੇ ਕਿਵੇਂ ਲੱਗ ਰਿਹਾ ਅੱਜ ਹੜ੍ਹ ਪੂਰਾ ਜਿਹੜੇ ਕਿ ਲੋਕਾਂ ਦਾ ਖਨੌਰੀ ਬਾਰਡਰ ਤੇ ਪਹੁੰਚਿਆ ਆ?
ਪੂਰਾ ਵੀਰ ਜੀ, ਪੂਰਾ ਜਦ ਨੂੰ ਬਾਰਡਰ ਲਾ ਕੇ ਪਹੁੰਚਿਆ ਲੋਕ ਕੋਈ ਆਪੇ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਕਿਹਦੇ ਵਾਸਤੇ ਬੈਠਾ, ਉਹ ਆਪਣੇ ਵਾਸਤੇ ਬੈਠਾ, ਕਿਸੇ ਵਾਸਤੇ ਨਹੀਂ ਬੈਠਾ। ਉਹ ਕਹਿੰਦਾ ਮਨ ਤੋੜ ਕੇ ਸਭ ਆਪੋ ਆਪਦੀਆਂ ਕੰਮ ਤਾਂ ਛੱਡ ਕੇ ਇੱਥੇ ਪਹੁੰਚੇ ਆ।
ਲੱਗਦਾ ਨਹੀਂ ਕਿਤੇ ਲੋਕ ਥੋੜੀ ਦੇਰ ਬਾਅਦ ਸਮਝਣੇ ਚੀਜ਼ਾਂ ਇਹ ਜੀਆਂ।
ਹਾਂਜੀ ਹਾਂਜੀ ਬਿਲਕੁਲ, ਸਮਝ ਲੋਕਾਂ ਨੂੰ ਆ ਤਾਂ ਗਈ ਨਾ ਜੀ, ਬਿਲਕੁਲ। ਹੁਣ ਲੋਕ ਸਮਝ ਚੁੱਕੇ ਆ ਵੀ ਕਿਹਦੇ ਵਾਸਤੇ ਬੈਠਾ, ਸਿਰਫ ਆਪਣੇ ਵਾਸਤੇ ਹੀ ਬੈਠਾ, ਕਿਸੇ ਆਪਦੇ ਵਾਸਤੇ ਨਹੀਂ ਬੈਠਾ ਗਾ। ਲੋਕਾਂ ਨੂੰ ਸਾਰਿਆਂ ਨੂੰ ਸਮਝ ਆ ਚੁੱਕੀ ਆ, ਦੂਜੇ ਜਥੇਬੰਦੀਆਂ ਨੂੰ ਪਤਾ ਲੱਗ ਚੁੱਕਿਆ ਵੀ ਕੀ ਚੀਜ਼ ਡੱਲੇਵਾਲ ਜਗਜੀਤ ਕੀ ਚੀਜ਼ ਆ।
ਪਰ ਸਾਥ ਦੇਣ ਤਾਂ ਕੋਈ ਨਹੀਂ ਆ ਰਹੀ ਹਾਲ ਤੱਕ।
ਪਹੁੰਚਣਗੇ ਜੀ, ਜੋ ਬੰਦੇ ਪਹੁੰਚ ਗਏ, ਇਕੱਲੇ ਕੀ ਕਰਨੇ ਘਰੇ ਬੈਠ ਕੇ? ਜਦੋਂ ਜਨਤਾ ਨਾਲ ਹੀ ਹੁੰਦੀ ਹੈ ਕੋਈ ਕਿਸਾਨ ਯੂਨੀਅਨ ਆ, ਕੋਈ ਵੀ ਜਥੇਬੰਦੀ ਆ, ਇਕੱਲਾ ਤਾਂ ਕੋਈ ਨਹੀਂ ਘਰੇ ਹੁੰਦਾ ਜੀ, ਸਾਰਿਆਂ ਨਾਲ ਹੀ ਹੁੰਦਾ ਜੀ।
ਬਿਲਕੁਲ।
ਤੇ ਉਹ ਵੀ ਜਨਤਾ ਨਾਲ ਹੀ, ਜਨਤਾ ਜਦੋਂ ਆ ਗਈ ਤੇ ਆਪੇ ਆਉਣਗੇ ਸਾਰੇ।
ਕੀ ਲੱਗਦਾ ਇਹ ਵੀ ਮਸਲੇ ਹੁਣ ਹੱਲ ਹੋਣਗੇ ਫਿਰ ਲੱਗਦਾ ਕਿਸਾਨਾਂ ਦੇ?
ਮ- ਮੋਦੀ ਸਰਕਾਰ ਹਿੱਲੂਗੀ ਜੀ, ਕੌਣ ਹਿੱਲੂਗੀ? ਭਗਵੰਤ ਮਾਨ ਸਰਕਾਰ ਵੀ ਹਿੱਲੂਗੀ, ਪੰਜਾਬ ਸਰਕਾਰ ਨੂੰ ਵੀ ਪਤਾ ਲੱਗੂ ਵੀ ਇੰਨਾ ਅੱਜ ਇਕੱਠ ਆ, ਲੱਖਾਂ ਦੇ ਵਿੱਚ ਇਕੱਠ ਆ ਜੀ ਅੱਜ, ਕੋਈ ਹਜ਼ਾਰਾਂ ਚ ਨਹੀਂ ਜੀ।
ਬਿਲਕੁਲ ਉਹੀ ਗੱਲ ਹੈ ਵੀ ਦੂਰ ਦੂਰ ਤੱਕ ਜਾਮ ਲੱਗੇ ਹੋਏ ਨੇ, ਰੋਡ ਦੇ ਰੋਡ ਜਾਮ ਪਏ ਨੇ ਇਸ ਵਾਰ ਅੱਜ।
ਹਾਂਜੀ, ਹਾਂਜੀ।
ਤੁਸੀਂ ਦੇਖ ਸਕਦੇ ਹੋ ਹਰ ਇੱਕ ਕਿਸਾਨ ਜਿਹੜਾ ਕਿ ਅੱਗੇ ਵਧ ਰਿਹਾ, ਹਰ ਇੱਕ ਜਿਹੜਾ ਕਿ ਨੌਜਵਾਨ ਆ ਜਾਂ ਹੋਰ ਵੀ ਬਜ਼ੁਰਗ ਆ ਜਾਂ ਕਹਿ ਦਈਏ ਤਾਂ ਹਰ ਇੱਕ ਅੱਜ ਖਨੌਰੀ ਬਾਰਡਰ ਤੇ ਪਹੁੰਚੇ। ਦੇਖੋ ਦਿੱਲੀ ਵਾਲਾ ਮਾਹੌਲ ਜਿਹੜਾ ਕਿ ਪੂਰਾ ਅੱਜ ਖਨੌਰੀ ਬਾਰਡਰ ਤੇ ਬਣਾਇਆ ਹੋਇਆ। ਦੇਖੋ ਹੱਥ ਵਿੱਚ ਝੰਡੇ ਚੱਕੇ ਹੋਏ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਜਲਾਲਪੁਰ ਪਟਿਆਲੇ ਤੋਂ ਜੀ।
ਕਿਵੇਂ ਦਾ ਲੱਗ ਰਿਹਾ ਪਹੁੰਚ ਕੇ ਫਿਰ ਅੱਜ?
ਪੂਰਾ ਹੜ੍ਹ ਆਇਆ ਪਿਆ ਕਿਸਾਨਾਂ ਦਾ, ਪੂਰਾ ਹੜ੍ਹ ਆਇਆ ਪਿਆ।
ਕਿਆ ਬਾਤ ਹੈ, ਖੁਸ਼ ਹੋ ਫਿਰ ਅੱਜ ਪੂਰੇ?
ਬੱਲੇ ਬੱਲੇ ਹੋਈ ਪਈ ਹੈ ਪੂਰੀ। ਡੱਲੇਵਾਲ ਜੀ ਕੇ ਦਰਸ਼ਨ ਕਰਨ ਵਾਸਤੇ ਆਏ ਆ ਸਾਰੇ। ਹਾਂ, ਉਹਨੂੰ ਮਿਲ ਕੇ ਜਾਵਾਂਗੇ।
ਅਪੀਲ ਕੀਤੀ ਸੀ ਉਹਨਾਂ ਨੇ ਅੱਜ?
ਕਿਤੇ। ਹਾਂ ਜੀ, ਹਾਂ ਜੀ, ਅਸੀਂ ਸਾਰੇ ਮਿਲ ਕੇ ਜਾਵਾਂਗੇ। ਹਾਂ ਜੀ।
ਲੱਗਦਾ ਵੀ ਮਸਲੇ ਹੱਲ ਹੋਣਗੇ ਇਸ ਵਾਰ?
ਹਾਂ ਜੀ, ਹੋਣਗੇ, ਕਿਉਂ ਨਾ ਹੋਣਗੇ ਹੱਲ।
ਬਿਲਕੁਲ।
ਹਾਂ, ਜਿੱਤ ਕੇ ਜਾਵਾਂਗੇ, ਜਿੱਤ ਕੇ ਜਾਵਾਂਗੇ ਜੀ।
ਤੁਸੀਂ ਦੇਖੋ ਕਿਸਾਨ ਹੀ ਕਿਸਾਨ ਤੁਹਾਨੂੰ ਅੱਜ ਦਿਖਣਗੇ। ਦੇਖੋ ਹਰ ਇੱਕ ਪਾਸੇ ਅੱਜ ਕਿਸਾਨ ਹੀ ਕਿਸਾਨ ਖੜੇ ਨੇ। ਤਾਂ ਖਨੌਰੀ ਬਾਰਡਰ ਦੀ ਇਹ ਤਸਵੀਰਾਂ ਨੇ।
ਬਹੁਤ ਯਾਰ ਜ਼ਾਲਮ ਸਰਕਾਰ ਹੈ, ਮਜ਼ਦੂਰ ਹੈ, ਕਿਸਾਨ ਹੈ, ਕਿੰਨੇ ਸਾਰੇ ਤੰਗ ਹੋਈ ਜਾਂਦੇ ਆ, ਕਿੱਥੋਂ ਕਿੱਥੋਂ ਆਏ ਆ ਲੋਕ ਡੱਲੇਵਾਲ ਦੇ ਵਾਸਤੇ। ਇਹ ਜ਼ਾਲਮ ਸਰਕਾਰ ਹੈ, ਸੋਚਦੀ ਨਹੀਂ, ਸੁੱਤੀ ਪਈ ਹੈ ਜਮਾਂ ਹੀ। ਇਹਨਾਂ ਨੂੰ ਸੋਚਣਾ ਚਾਹੀਦਾ, ਦੂਜੀਆਂ ਪਾਰਟੀਆਂ ਨੂੰ ਵੀ ਆਉਣਾ ਚਾਹੀਦਾ। ਮੇਰੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਮੈਂ, ਉਹ ਵੀਰੋ ਆਪਣਾ ਵੀਰ ਹੈ, ਆਪਣੀ ਜਾਨ ਲਾਈ ਬੈਠਾ। ਸਾਰੇ ਵੀਰ ਕਿਸਾਨ ਵੀ ਇਕੱਠੇ ਹੋ ਕੇ ਆਓ, ਪਾਰਟੀਆਂ ਵਾਲੇ ਵੀ ਆ ਕੇ ਪਤਾ ਲੈ ਜਾਂਦੇ ਆ। ਧਰਨੇ 'ਤੇ ਬੈਠੋ, ਪਾਰਟੀਆਂ ਵਾਲਿਆਂ ਨੂੰ ਚਾਹੀਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੇ ਮੇਰੇ ਭਰਾ ਦੀ ਸਹਾਇਤਾ ਵਾਸਤੇ ਸਾਰੇ ਆਉਣ। ਸਾ- ਭੈਣਾਂ ਵੀ ਬਹੁਤ ਆਈਆਂ, ਵੀਰ ਵੀ ਬਹੁਤ ਆਇਆ, ਬਹੁਤ ਵੱਡਾ ਇਕੱਠ ਹੈ। ਆਪਾਂ ਵੀਰ ਦੀ ਸਹਾਇਤਾ ਕਰਨੀ ਹੈ। ਇਹ ਜ਼ਾਲਮ ਸਰਕਾਰ ਹੈ, ਬਹੁਤ ਹੀ ਲੋਕ ਤੰਗ ਹੋਏ ਪਏ ਹੈ।
ਬਿਲਕੁਲ ਬਾਪੂ, ਅ, ਤੁਸੀਂ ਕਿਹਾ ਵੀ ਲੋਕ ਆ ਰਹੇ ਨੇ, ਪਰ ਜਿਹੜੇ ਕਿ ਆਗੂ ਨੇ ਗੈਰ ਨ- ਅ, ਜਿਹੜੇ ਕਿ ਕਹਿ ਦਈਏ ਆਪਾਂ, ਉਹ ਨਹੀਂ ਆ ਰਹੇ ਹਾਲ ਤੱਕ।
ਉਹਨਾਂ ਨੂੰ ਆਉਣਾ ਚਾਹੀਦਾ ਜੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀਰਾਂ ਨੂੰ ਵੀ ਆਪਾਂ ਕਿਸਾਨ ਵੀਰ ਹੈ, ਕਿਸਾਨਾਂ ਦਾ ਮਸਲਾ, ਸਾਰੇ ਵੀਰ ਤੁਸੀਂ ਉਹਦੇ ਨਾਲ ਸੀ, ਹੁਣ ਵੀ ਨਾਲ ਰਹੋ। ਆਪਣੇ ਮਤਭੇਦ ਹੁੰਦੇ ਆ, ਕੋਈ ਨਹੀਂ, ਬਾਅਦ ਚ ਕਰੀ ਜਾਇਓ। ਅੱਜ ਕਿਸਾਨ ਨੇ ਦਾਅ ਲਾਇਆ, ਜਾਨ ਤੇ ਵਾਰ ਛੱਡੀ ਆਪਣੇ ਤੇ। ਤੁਸੀਂ ਸਾਰੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਮੇਰੇ ਵੀਰਾਂ ਨੂੰ, ਤੁਸੀਂ ਸਾਰੇ ਆਓ।
ਮੋਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਮੋਦੀ ਸਰਕਾਰ ਨਾਲੇ ਕਹਿੰਦੀ ਕਿਸਾਨਾਂ ਦੇ ਹੱਕ ਵਿੱਚ ਹੈ।
ਮੋਦੀ ਸਰਕਾਰ ਦਾ ਜੀ ਕਾਨੂੰਨ ਤਾਂ ਲਾਗੂ ਕਰੀ ਜਾਂਦੀ ਹੈ, ਹੁੰਦੀ ਤਾਂ ਉਹਨਾਂ ਨੂੰ ਹੁੰਦਾ ਵੀ ਬੰਦਾ ਜਾਨ ਤੇ ਸਾਹਾਂ ਤੇ ਆਇਆ ਪਿਆ ਤੇ ਬੰਦਾ ਘੱਲਦੇ, ਖੇਤੀਬਾੜੀ ਮੰਤਰੀ ਆਉਂਦਾ, ਗੱਲਬਾਤ ਕਰਦੇ। ਕਿਸਾਨ ਤਾਂ ਚਾਹੁੰਦੇ ਸਾਨੂੰ ਗੱਲਬਾਤ ਕਰਨੀ ਚਾਹੀਦੀ ਹੈ। ਸ਼ਾਂਤੀ ਰੂਪ ਪੂਰਬ ਸਾਡਾ ਮੋਰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ, ਕਿਆ ਬਾਤ ਹੈ, ਕਿਆ ਬਾਤ ਹੈ ਬਾਪੂ ਜੀ, ਬਹੁਤ ਵਧੀਆ। ਤਾਂ ਦੇਖੋ ਹਰ ਇੱਕ ਕਿਸਾਨ ਜਿਹੜਾ ਕਿ ਅੱਜ ਆਪਣੀ ਗੱਲ ਰੱਖ ਰਿਹਾ ਆ।
ਕਿ ਡੱਲੇਵਾਲ ਸਾਹਿਬ ਨੇ ਜਿਹੜੀ ਕਾਲ ਦਿੱਤੀ ਗਈ ਸੀ ਤਾਂ ਉਸ ਦੇ ਹੱਕ ਦੇ ਵਿੱਚ ਅੱਜ ਕਿਸਾਨ ਜਿਹੜੇ ਕਿ ਹੁੰਮ ਹੁਮਾ ਕੇ ਖਨੌਰੀ ਬਾਰਡਰ ਤੇ ਉੱਤੇ ਲਗਾਤਾਰ ਜਿਹੜੇ ਕਿ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਹਰ ਇੱਕ ਜੇਕਰ ਕਿਸਾਨ ਨਾਲ ਗੱਲਬਾਤ ਕਰੀਏ ਤਾਂ ਹਰ ਇੱਕ ਕਿਸਾਨ ਦੇ ਅੱਜ ਦਿਲ ਦੇ ਵਿੱਚ ਦਰਦ ਆ। ਇਹ ਤਸਵੀਰਾਂ ਦੇਖੋ, ਛੋਟੇ ਛੋਟੇ ਬੱਚੇ ਦੇ ਨਾਲ ਵੀ ਜਿਹੜਾ ਕਿ ਬਾਈ ਜੀ ਹੁਣੀ ਪਹੁੰਚੇ ਨੇ। ਬਾਈ ਜੀ, ਖਾਸ ਬੱਚੇ ਨੂੰ ਲੈ ਕੇ ਪਹੁੰਚੇ ਹੋ ਅੱਜ ਖਨੌਰੀ ਬਾਰਡਰ ਤੇ, ਕਿਵੇਂ ਦੇਖਦੇ ਹੋ? ਕਿਉਂਕਿ ਚਾਲੀ ਦਿਨ ਹੋ ਚੁੱਕੇ ਨੇ ਮਰਨ ਵਰਤੇ ਤੇ ਬੈਠੇ ਨੇ ਡੱਲੇਵਾਲ ਸਾਹਿਬ।
ਹਾਂਜੀ, ਆਉਣਾ ਚਾਹੀਦਾ ਜੀ ਸਾਰਿਆਂ ਨੂੰ।
ਹੂੰ
ਇਹ ਬੱਚੇ ਕਹਿੰਦਾ ਜੀ ਜਿੱਦ ਕਰਦਾ ਸੀ, ਕਹਿੰਦਾ ਮੈਂ ਵੀ ਜਾਣਾ, ਕਹਿੰਦਾ ਸ਼ਾਮਲ ਹੋਣਾ ਸੰਘਰਸ਼ ਦੇ ਵਿੱਚ।
ਕੀ ਕਿਹਾ ਸੀਗਾ ਜੀ ਨੇ?
ਇਹ ਕਹਿੰਦਾ ਜੀ ਬਾਪੂ ਜੀ ਕਹਿੰਦਾ ਆਪਣੀ ਜ਼ਮੀਨਾਂ ਵਾਸਤੇ ਹੀ ਬੈਠੇ ਆ ਕਹਿੰਦਾ ਉੱਥੇ, ਤੇ ਕਹਿੰਦਾ ਵੀ ਜਾਣਾ ਚਾਹੀਦਾ ਸਾਰਿਆਂ ਨੂੰ।
ਹੂੰ ਪਰ ਲੋਕ ਕਿਤੇ ਨਾ ਕਿਤੇ ਥੋੜੀ ਦੇਰ ਬਾਅਦ ਸਮਝੇ ਨੇ ਚੀਜ਼ਾਂ ਇਹ ਜੀਆਂ।
ਹਾਂਜੀ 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 ਹੁਣ ਪੂਰੀ ਸਮਝ ਆ ਗਈ ਜੀ। ਹਾਂਜੀ।
ਬਿਲਕੁਲ। ਕੀ ਨਾਮ ਹੈ?
ਸਹਤਾ ਸਿੰਘ।
ਕੀ ਕਰਨ ਆਏ ਹੋ ਇੱਥੇ?
ਡੱਲੇਵਾਲ ਬਾਪੂ ਜੀ ਦੇ ਹੱਕ ਵਿੱਚ ਆਏ ਹਾਂ।
ਹੱਕ ਵਿੱਚ ਆਏ ਹੋ? ਮੋਰਚਾ ਜਿੱਤੋਗੇ ਫਿਰ ਇਸ ਵਾਰ?
ਹਾਂਜੀ।
ਤੇ ਬਾਪੂ ਜੀ ਨੇ ਅ, ਕੀ ਕਿਹਾ ਸੀ ਬਾਪੂ ਜੀ ਨੇ ਫਿਰ?
ਹਾਂਜੀ। ਬਾਪੂ ਜੀ ਨੇ ਕਿਹਾ ਸੀਗਾ ਵੀ ਆ- ਆਪਾਂ ਡੱਲੇਵਾਲ ਦੇ ਹੱਕ ਵਿੱਚ ਜਾਂਦੇ ਹਾਂ।
ਹੂੰ, ਕੀ ਬਾਤ ਹੈ। ਤਾਂ ਕਿੱਥੋਂ ਆਏ ਹੋ ਬਾਈ ਜੀ?
ਅ, ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਜੀ।
ਬਠਿੰਡੇ ਤੋਂ ਆਏ ਹੋ, ਕੀ ਬਾਤ ਹੈ।
ਹਾਂਜੀ,
ਤਾਂ ਦੇਖੋ ਤੁਸੀਂ, ਜਿਹੜੇ ਕਿਸਾਨ ਨੇ ਬਹੁਤ ਦੂਰ ਦੂਰ ਤੋਂ, ਦੇਖੋ ਛੋਟੇ ਛੋਟੇ ਬੱਚੇ ਵੀ ਜਿਹੜੇ ਕਹਿ ਰਹੇ ਨੇ ਅਸੀਂ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਆਉਣਾ। ਤਾਂ ਇਹ ਤਸਵੀਰਾਂ ਦੇਖੋ, ਛੋਟੇ ਛੋਟੇ ਬੱਚੇ ਵੀ ਅੱਜ ਡੱਲੇਵਾਲ ਸਾਹਿਬ ਦੇ ਜਿਹੜੇ ਕਿ ਹੱਕ ਵਿੱਚ ਪਹੁੰਚ ਰਹੇ ਨੇ। ਤਾਂ ਇਹ ਬਹੁਤ ਵੱਡੀ ਜਿਹੜੀ ਕਿ ਕਹਿ ਦਈਏ ਜਿੱਤ ਕਹਿ ਦਈਏ ਆਪਾਂ। ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇਖੋ ਲੋਕ ਭੱਜੇ ਭੱਜੇ ਜਿਹੜੇ ਕਿ ਸਟੇਜਾਂ ਵੱਲ ਨੂੰ ਜਾ ਰਹੇ ਨੇ ਇੱਕ ਵੱਡਾ ਇਕੱਠ ਦੇਖਣ ਦੇ ਲਈ। ਤਾਂ ਇਹ ਤਸਵੀਰਾਂ ਨੇ।